shiromani akali dal ਵੱਲੋਂ ਪਹਿਲੀ ਦਫਾ ਪੰਜਾਬ ਦੀ ਰਾਜਧਾਨੀ ਤੋਂ ਚੋਣ ਲੜਨ ਦਾ ਫੈਸਲਾ ਕੀਤਾ, ਕਿਉਂਕਿ shiromani akali dal ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਟੁੱਟ ਚੁੱਕਾ ਤੇ ਚੰਡੀਗੜ੍ਹ ਦੀ ਜਿਹੜੀ ਇਕਲੌਤੀ ਲੋਕ ਸਭਾ ਸੀਟ ਆ, ਉੱਥੋਂ ਹੁਣ shiromani akali dal ਕਿਸਮਤ ਅਜਮਾਏਗਾ। shiromani akali dal ਵੱਲੋਂ ਕਿਹੜੇ ਉਮੀਦਵਾਰ ਹੋ ਸਕਦੇ ਨੇ? ਫਿਲਹਾਲ ਤਿੰਨ ਸੰਭਾਵੀ ਚਿਹਰੇ ਨੇ ਜਿਨ੍ਹਾਂ ਦੀ ਆਪਸੀ ਟੱਕਰ ਹੈ ਤੇ ਉਸ ਤੋਂ ਬਾਅਦ ਫੈਸਲਾ ਸੁਖਬੀਰ ਸਿੰਘ ਬਾਦਲ ਨੇ ਕਰਨਾ। shiromani akali dal ਵੱਲੋਂ ਕੌਣ-ਕੌਣ ਚੰਡੀਗੜ੍ਹ ਤੋਂ ਕਿਸਮਤ ਅਜਮਾਉਣ ਦੀ ਇੱਛਾ ਰੱਖਦਾ, ਉਹਨਾਂ ਦੇ ਵਿੱਚ ਸਾਬਕਾ ਮੇਅਰ harjinder kaur, ਸਾਬਕਾ ਡਿਪਟੀ ਮੇਅਰ hardeep singh ਅਤੇ shiromani akali dal ਦੇ ਵਾਈਸ ਪ੍ਰੈਜ਼ੀਡੈਂਟ ਤੇ ਬੁਲਾਰੇ harjit singh bhullar, ਇਹਨਾਂ ਤਿੰਨਾਂ ਦੇ ਵਿਚਕਾਰ ਟੱਕਰ ਆ। ਇਹ ਫੈਸਲਾ ਹੁਣ ਸੁਖਬੀਰ ਸਿੰਘ ਬਾਦਲ ਨੇ ਕਰਨਾ ਹੈ। shiromani akali dal ਹਮੇਸ਼ਾ ਕਿਉਂਕਿ ਗੱਠਜੋੜ ਦੇ ਵਿੱਚ ਰਿਹਾ ਔਰ ਹਮੇਸ਼ਾ ਭਾਰਤੀ ਜਨਤਾ ਪਾਰਟੀ ਦਾ ਹੀ ਉਮੀਦਵਾਰ ਚੰਡੀਗੜ੍ਹ ਤੋਂ ਚੋਣ ਲੜਦਾ ਰਿਹਾ, ਲੇਕਿਨ ਇਸ ਵਾਰ shiromani akali dal ਆਪਣੇ ਬਲਬੂਤੇ ਚੰਡੀਗੜ੍ਹ ਦੀ ਲੋਕ ਸਭਾ ਸੀਟ ਤੋਂ ਚੋਣ ਲੜ ਰਿਹਾ। ਇਸ ਕਰਕੇ ਕਿਹੜਾ ਉਮੀਦਵਾਰ ਹੋ ਸਕਦਾ, ਉਹਨਾਂ ਦੀ ਆਪਸੀ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ ਚਰਚਾ, ਦੌੜ ਭੱਜ ਦੌੜ ਕਿ ਆਖਿਰ ਟਿਕਟ ਕਿਹਨੂੰ ਮਿਲਦੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ harjit singh bhullar. harjit singh bhullar ਕੌਣ ਨੇ? ਹਾਲਾਂਕਿ ਉਹ ਕਾਲਜ ਟਾਈਮ ਤੋਂ ਲੈ ਕੇ ਤੇ ਜ਼ਿੰਦਗੀ ਦੇ ਕਈ ਪੜਾਵਾਂ ਤੱਕ ਉਹ ਬੀਜੇਪੀ ਦੇ ਨਾਲ ਹੀ ਜੁੜੇ ਰਹੇ ਨੇ, ਲੇਕਿਨ ਦੋ ਸਾਲ ਪਹਿਲਾਂ ਉਹ shiromani akali dal ਦੇ ਵਿੱਚ ਸ਼ਾਮਲ ਹੋ ਗਏ ਸੀ, ਜਦੋਂ ਅਨਿਲ ਜੋਸ਼ੀ ਸਮੇਤ ਭਾਰਤੀ ਜਨਤਾ ਪਾਰਟੀ ਦੇ ਇੱਕ ਬਹੁਤ ਵੱਡਾ ਤਬਕਾ ਭਾਰਤੀ ਜਨਤਾ ਪਾਰਟੀ ਛੱਡ ਕੇ shiromani akali dal ਦੇ ਵਿੱਚ ਸ਼ਾਮਲ ਹੋ ਗਏ। ਜਿਹੜੇ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ shiromani akali dal ਵੱਲੋਂ ਲੋਕ ਸਭਾ ਚੋਣ ਲੜੇ ਨੇ, ਕਿਸੇ ਵੇਲੇ ਉਹ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਸਨ, ਸਟੇਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਪਾਸੋਂ ਉਹ ਮਿਨਿਸਟਰ ਵੀ ਰਹਿ ਚੁੱਕੇ ਨੇ। ਉਸੇ ਧੜੇ ਦੇ ਨਾਲ ਜਦੋਂ shiromani akali dal ਦੇ ਵਿੱਚ ਵੱਡੇ ਪੱਧਰ ਤੇ ਬੀਜੇਪੀ ਦੇ ਲੋਕ ਸ਼ਾਮਲ ਹੋਏ ਤੇ ਉਹਨਾਂ ਵਿੱਚੋਂ harjit singh bhullar ਇੱਕ ਨੇ। harjit singh bhullar ਹੋਣੀ ਇਸ ਟਾਈਮ shiromani akali dal ਦੇ ਵਾਈਸ ਪ੍ਰੈਜ਼ੀਡੈਂਟ ਤੇ ਨਾਲ ਦੀ ਨਾਲ ਪਾਰਟੀ ਦੇ ਬੁਲਾਰੇ ਵੀ ਨੇ। ਇਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ ਤਿੰਨ ਦਹਾਕੇ ਦੀ ਸਿਆਸਤ ਦੇ ਵਿੱਚ ਉਹਨਾਂ ਦੀ ਕਾਲਜ ਤੋਂ ਜਿਹੜੀ ਸਿਆਸਤ ਜਿਹੜੀ ਸ਼ੁਰੂਆਤ ਹੋਈ ਆ ਉੱਨੀ ਸੌ ਤਿਰਾਸੀ ਤੋਂ, ਜਦੋਂ ਕਾਲਜ ਦੀਆਂ ਚੋਣਾਂ ਦੇ ਵਿੱਚ ਵੀ ਉਹ ਪ੍ਰਧਾਨ ਰਹੇ ਨੇ। ਉਸ ਤੋਂ ਬਾਅਦ ਬੀਜੇਪੀ ਦਾ ਯੁਵਾ ਮੋਰਚਾ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੇ ਰਹਿ ਚੁੱਕੇ ਨੇ, ਫਿਰ ਭਾਰਤੀ ਜਨਤਾ ਪਾਰਟੀ ਦੀ ਸੂਬਾ ਕਾਰਜਕਾਰਨੀ ਦੇ ਵਿੱਚ ਉਪ ਪ੍ਰਧਾਨ ਰਹਿ ਚੁੱਕੇ ਨੇ ਔਰ ਇਸ ਤੋਂ ਇਲਾਵਾ ਬੀਜੇਪੀ ਦਾ ਜਿਹੜਾ ਸੰਘ ਦਾ ਕਿਸਾਨ ਸੰਘ ਆ ਉਹਦੇ ਵਾਈਸ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਹੀ ਆਰਐਸਐਸ ਦੇ ਜਿਹੜੇ ਇੱਕ ਹੋਰ ਸੈੱਲ ਆ ਭਾਰਤ ਤਿੱਬਤ ਸੰਘ, ਉਹਦੇ ਪੰਜਾਬ ਦੇ ਪ੍ਰਧਾਨ ਰਹਿ ਚੁੱਕੇ ਨੇ ਔਰ ਬੀਜੇਪੀ ਦੇ ਹਿਊਮਨ ਰਾਈਟ ਸੈੱਲ ਦੇ ਪੰਜ ਸਟੇਟਾਂ ਦੇ ਜਿਹੜੇ ਨੇ ਉਹ ਇੰਚਾਰਜ ਵੀ ਰਹਿ ਚੁੱਕੇ ਨੇ। ਦੋ ਸਾਲ ਪਹਿਲਾਂ ਹੀ ਅਨਿਲ ਜੋਸ਼ੀ ਸਮੇਤ ਭਾਰਤੀ ਜਨਤਾ ਪਾਰਟੀ ਦੇ ਵੱਡੀ ਗਿਣਤੀ ਦੇ ਜਿਹੜੇ ਲੀਡਰ ਨੇ ਉਹ ਭਾਰਤੀ ਜਨਤਾ ਪਾਰਟੀ ਛੱਡ ਕੇ ਜੋ akali dal ਦੇ ਵਿੱਚ ਸ਼ਾਮਲ ਹੋਏ ਸੀ, ਉਹਨਾਂ ਵਿੱਚੋਂ ਇੱਕ ਨੇ harjit singh bhullar. harjit singh bhullar ਹੋਣਾ ਦਾ akali dal ਦੇ ਵਿੱਚ ਵੀ ਇੱਕ ਨਾਮ ਆ, ਉਹ ਦੂਜੇ ਪਾਸੇ ਸ਼ਹਿਰ ਦੇ ਵਿੱਚ ਰਹਿੰਦੇ ਹੈਗੇ ਨੇ ਔਰ ਦੂਜਾ ਬੀਜੇਪੀ ਦੇ ਵੋਟਰਾਂ ਤੇ ਵੀ ਉਹਨਾਂ ਦੀ ਕਾਫੀ ਪਹੁੰਚ ਆ। ਇਸ ਕਰਕੇ ਹੋ ਸਕਦਾ ਕਿ harjit singh bhullar ਨੂੰ ਵੀ ਚੋਣ ਮੈਦਾਨ ਵਿੱਚ ਉਤਾਰਿਆ ਜਾ ਸਕਦਾ, ਲੇਕਿਨ ਫਿਲਹਾਲ ਫੈਸਲਾ shiromani akali dal ਨੇ ਕਰਨਾ। ਦੂਜਾ ਜਿਹੜਾ ਨਾਮ ਵੱਡਾ ਉਹਨੇ ਚੰਡੀਗੜ੍ਹ ਦੇ ਦੋ ਵਾਰਾਂ ਮੇਅਰ ਰਹਿ ਚੁੱਕੇ ਨੇ harjinder kaur. Harjinder kaur ਉਹਨਾਂ ਨੇ ਜਦੋਂ ਜਦੋਂ shiromani akali dal ਵੱਲੋਂ ਕੌਂਸਲਰ ਦੀ ਚੋਣ ਲੜੀ ਆ, ਉਹਨਾਂ ਨੇ ਸਾਰੀਆਂ ਚੋਣਾਂ ਜਿੱਤੀਆਂ ਨੇ। ਜਿੱਥੇ ਉਹ ਦੋ ਵਾਰਾਂ ਮੇਅਰ ਰਹਿ ਚੁੱਕੇ ਨੇ, ਉੱਥੇ ਦੋ ਵਾਰਾਂ ਚੰਡੀਗੜ੍ਹ ਦੇ ਵਿੱਚ ਬਾਲ ਅਧਿਕਾਰ ਕਮਿਸ਼ਨ ਦੇ ਚੇਅਰਪਰਸਨ ਵੀ ਰਹਿ ਚੁੱਕੇ ਨੇ ਅਤੇ ਚੰਡੀਗੜ੍ਹ ਦੀ ਇਕਲੌਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਸੀਟ ਤੋਂ ਮੈਂਬਰ ਵੀ ਹੈ। ਇਸ ਕਰਕੇ harjinder kaur ਦਾ ਵੀ ਪਲੜਾ ਭਾਰੀ ਦੱਸਿਆ ਜਾ ਰਿਹਾ ਹੈ ਕਿ ਉਹ ਵੀ ਚੋਣ ਮੈਦਾਨ ਦੇ ਵਿੱਚ ਲੜ ਸਕਦੇ। ਜਿੱਥੇ harjinder kaur ਨੇ ਬੜੇ ਸੌਫਟ ਸਪੋਕਨ ਇੱਕ ਔਰਤ ਦੇ ਨਾਤੇ ਹੁੰਦੇ ਨੇ ਤੇ ਇੱਕ ਚੰਗੇ ਲੀਡਰ, ਸੁਲਝੇ ਹੋਏ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਹੈਗੇ ਨੇ। ਜਿੱਥੇ shiromani akali dal ਦੇ ਵੋਟ ਬੈਂਕ ਤੇ ਉਹਨਾਂ ਦਾ ਪ੍ਰਭਾਵ, ਉੱਥੇ ਭਾਰਤੀ ਜਨਤਾ ਪਾਰਟੀ ਦੇ ਨਾਲ ਬਾਕੀ ਸ਼ਹਿਰ ਦੇ ਪੜ੍ਹੇ ਲਿਖੇ ਜਮਾਤ ਤੇ ਉੱਤੇ ਵੀ ਉਹਨਾਂ ਦਾ ਕਾਫੀ ਅਸਰ ਹੈ। ਇਸ ਕਰਕੇ ਸੰਭਾਵੀ ਉਮੀਦਵਾਰਾਂ ਦੇ ਵਿੱਚ ਸਾਬਕਾ ਮੇਅਰ harjinder kaur ਵੀ ਦਾ ਵੀ ਨਾਮ ਬੋਲਦਾ। ਤੀਜਾ ਜਿਹੜਾ ਚਿਹਰਾ shiromani akali dal ਤੋਂ ਚੰਡੀਗੜ੍ਹ shiromani akali dal ਦੇ ਜਿਹੜੇ ਪ੍ਰਧਾਨ ਨੇ, ਕੌਂਸਲਰ ਨੇ hardeep singh. Hardeep singh ਹੋਣੀ ਕਿਉਂਕਿ shiromani akali dal ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਰਹਿ ਚੁੱਕਾ ਔਰ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਵੀ ਰਹਿ ਚੁੱਕੇ ਨੇ, ਜਿਸ ਕਰਕੇ hardeep singh ਹੋਣਾ ਦਾ ਵੀ ਨਾਮ ਬੋਲਦਾ ਕਿ ਉਹ ਵੀ shiromani akali dal ਵੱਲੋਂ ਉਮੀਦਵਾਰ ਹੋ ਸਕਦੇ। ਕੁੱਲ ਮਿਲਾ ਕੇ ਤਿੰਨ ਨਾਮ ਨੇ, ਤਿੰਨ ਨਾਮਾਂ ਤੇ ਹੀ ਕਿਸੇ ਦੇ ਇੱਕ ਨਾਮ ਤੇ ਫਾਈਨਲ ਹੈ, ਜਿਹਦੇ ਚ harjit singh bhullar, harjinder kaur ਅਤੇ hardeep singh. ਗੱਲ ਕਿਉਂਕਿ shiromani akali dal ਪਹਿਲੀ ਦਫਾ ਲੜ ਰਿਹਾ ਹੈਗਾ ਆਪਣੇ ਬਲਬੂਤੇ, ਪਹਿਲਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਹੀ ਵੋਟਾਂ ਪਵਾਈਆਂ ਜਾਂਦੀਆਂ। ਵੈਸੇ ਵੀ ਸ਼ਹਿਰ ਦੇ ਵਿੱਚ ਜਿੱਥੋਂ ਅਗਰ ਪੰਜਾਬੀ ਭਾਈਚਾਰੇ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ, ਇੱਕ ਸਿੱਖ ਭਾਈਚਾਰੇ ਦੀ ਗੱਲ ਕੀਤੀ ਤਾਂ ਸੋਲਾਂ ਫੀਸਦੀ ਸਿੱਖ ਭਾਈਚਾਰਾ ਵੱਸਦਾ ਹੈਗਾ। ਪਰ ਇਹ ਫੈਸਲਾ ਹੁਣ shiromani akali dal ਦੇ ਨੇ ਕਰਨਾ ਹੈਗਾ। hardeep singh ਜਿਹੜੇ ਨੇ ਉਹ ਲਗਾਤਾਰ ਚੰਡੀਗੜ੍ਹ ਤੋਂ ਕੌਂਸਲਰ ਨੇ, ਡਿਪਟੀ ਮੇਅਰ ਰਹਿ ਚੁੱਕੇ ਨੇ, ਨੌਜਵਾਨ ਨੇ। ਇਸ ਸਮੇਂ ਉਹ shiromani akali dal ਦੀ ਜਿਹੜੀ ਚੰਡੀਗੜ੍ਹ ਯੂਨਿਟ ਉਹਦੇ ਪ੍ਰਧਾਨ ਵੀ ਨੇ। ਪਿੰਡਾਂ ਦੇ ਵਿੱਚ ਉਹਨਾਂ ਦਾ ਇੱਕ ਆਪਣਾ ਪ੍ਰਭਾਵ ਆ, ਲੋਕਾਂ ਦੇ ਨਾਲ ਮਿਲਣ ਜੁਲਣ ਵਾਲੇ ਨੇਤਾ ਮੰਨੇ ਜਾਂਦੇ ਨੇ। ਲੇਕਿਨ ਇਹ ਤਿੰਨੇ ਜਿਹੜੇ ਜਿਹੜੇ ਨੇ ਇਹ ਚੋਣ ਮੈਦਾਨ ਦੇ ਵਿੱਚ ਆਉਣਾ ਚਾਹੁੰਦੇ ਨੇ, ਲੇਕਿਨ ਫੈਸਲਾ akali dal ਦੀ ਪਾਰਲੀਮੈਂਟ ਬੋਰਡ ਨੇ ਕਰਨਾ ਜਾਂ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਰਨਾ। ਹੁਣ ਸਵਾਲ ਚਰਚਾ ਹੈ ਕਿ ਜੇ akali dal ਆਪਣੇ ਤੌਰ ਤੇ ਲੜਦਾ ਹੈਗਾ ਤੇ ਫਿਰ ਨੁਕਸਾਨ ਕਿਹਦਾ ਹੈਗਾ, ਇਹ ਵੀ ਚਰਚਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਸਿੱਧੇ ਤੌਰ ਤੇ ਜ਼ਿਆਦਾ ਨੁਕਸਾਨ ਹੋਣ ਦੀ ਹੋ ਸਕਦਾ ਨੁਕਸਾਨ। ਹਾਲਾਂਕਿ ਬੀਜੇਪੀ ਦੇ ਲੀਡਰ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਬੀਜੇਪੀ ਦੇ ਚੰਡੀਗੜ੍ਹ ਤੋਂ ਕੈਲਾਸ਼ ਚੰਦਰ ਜੈਨ, ਉਹਨਾਂ ਦਾ ਮੰਨਣਾ ਹੈਗਾ shiromani akali dal ਦਾ ਚੰਡੀਗੜ੍ਹ ਵਿੱਚ ਕੋਈ ਆਧਾਰ ਨਹੀਂ ਹੈ ਤੇ akali dal ਵੱਲੋਂ ਜਿਹੜੀ ਚੋਣ ਵੱਖਰੇ ਤੌਰ ਤੇ ਲੜੀ ਜਾ ਰਹੀ ਆ, ਬੀਜੇਪੀ ਦਾ ਕੋਈ ਨੁਕਸਾਨ ਨਹੀਂ ਹੋਊਗਾ। ਉਹਨਾਂ ਕਿਹਾ ਕਿ ਚਾਹੇ aam aadmi party ਔਰ ਕਾਂਗਰਸ ਪਾਰਟੀ ਦਾ ਬੇਸ਼ੱਕ ਚੰਡੀਗੜ੍ਹ ਦੇ ਵਿੱਚ ਗੱਠਜੋੜ ਹੈ, ਲੇਕਿਨ ਸ਼ਹਿਰ ਦੀ ਜਨਤਾ ਚੰਗੀ ਤਰ੍ਹਾਂ ਜਾਣਦੀ ਹੈ ਕਿ ਪੰਜਾਬ ਦੇ ਵਿੱਚ ਦੋਨੇ ਅੱਡ ਅੱਡ ਚੋਣਾਂ ਲੜ ਰਹੇ ਨੇ ਤੇ ਚੰਡੀਗੜ੍ਹ ਦੇ ਵਿੱਚ ਜਿਹੜੇ ਨੇ ਇਕੱਠੇ ਹੋ ਕੇ ਚੋਣਾਂ ਲੜਦੇ, ਇਸ ਦਾ ਫਾਇਦਾ ਵੀ ਜਿਹੜਾ ਵਾ ਬੀਜੇਪੀ ਨੂੰ ਹੋਏਗਾ। ਲੇਕਿਨ akali dal ਚੋਣ ਲੜ ਰਿਹਾ, ਬੀਜੇਪੀ ਨੂੰ ਕੋਈ ਨੁਕਸਾਨ ਨਹੀਂ ਹੋਇਆ। ਲੇਕਿਨ ਉਧਰ ਸੁਭਾਸ਼ ਚਾਵਲਾ ਜਿਹੜੇ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ, ਉਹ ਕਹਿ ਰਹੇ ਨੇ ਕਿ ਮੁੱਖ ਤੌਰ ਤੇ ਜਿਹੜਾ ਮੁਕਾਬਲਾ ਇੱਥੇ ਕਾਂਗਰਸ ਪਾਰਟੀ ਆਪ ਦਾ ਜਿਹੜਾ ਗੱਠਜੋੜ ਆ ਤੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਟੱਕਰ ਹੋ ਗਈ। shiromani akali dal ਦਾ ਜਿੰਨਾ ਵੀ ਜਿਹੜਾ ਵੀ ਉਮੀਦਵਾਰ ਚੋਣ ਮੈਦਾਨ ਚ ਆਏਗਾ, ਜਿੰਨੀ ਵੀ ਵੋਟ ਲੈ ਕੇ ਜਾਏਗਾ, ਉਹਦਾ ਜਿਹੜਾ ਨੁਕਸਾਨ ਉਹ ਭਾਰਤੀ ਜਨਤਾ ਪਾਰਟੀ ਨੂੰ, ਉਲਟਾ ਕਾਂਗਰਸ ਨੂੰ ਫਾਇਦਾ ਹੋਏਗਾ।
ਉਧਰ shiromani akali dal ਦੇ ਚੰਡੀਗੜ੍ਹ ਦੇ ਪ੍ਰਧਾਨ ਜਿਹੜੇ hardeep singh hardeep singh ਕਹਿੰਦੇ ਕਿ ਪਹਿਲੀ ਦਫਾ ਚੰਡੀਗੜ੍ਹ ਦੀ ਚੋਣ ਤੋਂ shiromani akali dal ਲੜ ਰਿਹਾ ਹੈਗਾ ਤੇ ਬਹੁਤ ਜਲਦ ਪਾਰਟੀ ਉਮੀਦਵਾਰ ਵੀ ਤੈਅ ਕਰਨ ਜਾ ਰਹੀ ਹੈ, ਜਦ ਕਿ ਬਾਕੀ ਪਾਰਟੀਆਂ ਚਾਹੇ ਪ੍ਰਚਾਰ ਵਿੱਚ ਜੁਟ ਗਈਆਂ, ਲੇਕਿਨ ਉਹਨਾਂ ਨੂੰ ਜ਼ਿਆਦਾ ਰਿਸਪਾਂਸ ਨਹੀਂ ਮਿਲਿਆ ਕਿ ਕਾਂਗਰਸ ਵੀ ਵੰਡੀ ਹੋਈ ਹੈ, ਭਾਰਤੀ ਜਨਤਾ ਪਾਰਟੀ ਵੀ ਵੰਡੀ ਹੋਈ ਹੈ ਔਰ ਇਸ ਵਾਰ ਜਿਹੜੇ ਲੋਕ ਨੇ ਉਹ shiromani akali dal ਨੂੰ ਜਿਹੜਾ ਵਾ ਮਦਦ ਕਰ ਸਕਦੇ ਨੇ। ਕਾਂਗਰਸ ਔਰ aam aadmi party ਦੇ ਗੱਠਜੋੜ ਦਾ ਇਹ ਮੰਨਣਾ ਕਿ shiromani akali dal ਭਾਰਤੀ ਜਨਤਾ ਪਾਰਟੀ ਦੇ ਅਲੱਗ ਚੋਣ ਲੜਨ ਦੇ ਨਾਲ ਫਾਇਦਾ ਜਿਹੜਾ ਉਹ ਕਾਂਗਰਸ ਪਾਰਟੀ ਨੂੰ ਹੋਏਗਾ। ਭਾਰਤੀ ਜਨਤਾ ਪਾਰਟੀ ਤੇ akali dal ਅੱਡ ਲੜਨਾ, ਇਸ ਮਸਲੇ ਤੇ ਹੁਣ ਭਾਰਤੀ ਜਨਤਾ ਪਾਰਟੀ ਵੀ ਮੰਥਨ ਕਰ ਰਹੀ ਹੈ। ਸਾਲ ਦੋ ਹਜ਼ਾਰ ਨੌ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਹੁਜਨ ਸਮਾਜ ਪਾਰਟੀ ਨੂੰ ਜਿਹੜੇ ਰਿਕਾਰਡ ਦੱਸਦਾ ਹੈਗਾ ਚੋਣ ਕਮਿਸ਼ਨ ਦਾ ਕਿ ਪਝੱਤਰ ਹਜ਼ਾਰ ਵੋਟ ਮਿਲੇ, ਲੇਕਿਨ ਜੋ ਕਿ ਸਾਲ ਦੋ ਹਜ਼ਾਰ ਉੱਨੀ, ਮਤਲਬ ਫਿਰ ਦੋ ਹਜ਼ਾਰ ਚੌਦਾਂ 'ਚ ਹੋਰ ਵੋਟਾਂ ਘੱਟ ਗਈਆਂ, ਦੋ ਹਜ਼ਾਰ ਉੱਨੀ ਦੇ ਵਿੱਚ ਹੋਰ ਘੱਟ ਗਈਆਂ, ਸਿਰਫ ਗਿਆਰਾਂ ਹਜ਼ਾਰ ਵੋਟਾਂ ਰਹਿ ਗਈਆਂ। ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦਾ ਮੰਨਣਾ ਕਿ aam aadmi party ਬੇਸ਼ੱਕ ਚੰਡੀਗੜ੍ਹ ਦੇ ਵਿੱਚ ਕਾਂਗਰਸ ਨੂੰ ਸਪੋਰਟ ਕਰ ਰਹੀ ਹੈ, ਲੇਕਿਨ ਉਹਦਾ ਜਿਹੜਾ ਫਾਇਦਾ ਵਾ ਕਾਂਗਰਸ ਪਾਰਟੀ ਨੂੰ ਨਹੀਂ ਮਿਲਣਾ, ਕਿਉਂਕਿ ਸਾਲ ਵੀਹ ਸੌ ਉੱਨੀ ਦੇ ਵਿੱਚ ਜਿਹੜੀ ਲੋਕ ਸਭਾ ਚੋਣ ਹੋਈ ਸੀ ਉਦੋਂ aam aadmi party ਦੇ ਉਮੀਦਵਾਰ ਦੀ ਜਿਹੜੀ ਜ਼ਮਾਨਤ ਹੀ ਜ਼ਬਤ ਹੋ ਗਈ ਹੈ। ਰਹੀ ਗੱਲ ਦੋ ਹਜ਼ਾਰ ਚੌਦਾਂ ਦੇ ਵਿੱਚ, ਦੋ ਹਜ਼ਾਰ ਚੌਦਾਂ ਦੇ ਵਿੱਚ ਬਾਲੀਵੁੱਡ ਅਦਾਕਾਰ ਗੁਲ ਪਨਾਗ ਨੇ ਚੋਣ ਲੜੀ ਸੀ, ਉਦੋਂ ਜ਼ਰੂਰ aam aadmi party ਨੂੰ ਇੱਕ ਲੱਖ ਤੋਂ ਜ਼ਿਆਦਾ ਵੋਟ ਪਏ ਸੀ, ਲੇਕਿਨ ਉਹ ਦੋ ਹਜ਼ਾਰ ਉੱਨੀ ਤੱਕ ਉਹ ਜਿਹੜੀ ਆ ਪਾਰਟੀ ਦੀ ਜ਼ਮਾਨਤ ਹੀ ਜ਼ਬਤ ਹੋ ਗਈ ਆ। ਔਰ ਸਾਲ ਵੀਹ ਸੌ ਦੇ ਨਗਰ ਨਿਗਮ ਚੋਣਾਂ ਦੇ ਵਿੱਚ shiromani akali dal ਨੇ ਸ਼ਹਿਰ ਵਿੱਚ ਪੰਦਰਾਂ ਉਮੀਦਵਾਰ ਖੜੇ ਕੀਤੇ ਸੀ, ਲੇਕਿਨ ਸਿਰਫ ਇੱਕ ਜਿੱਤਿਆ ਸੀ। ਤੇ ਇਸ ਕਰਕੇ ਬੀਜੇਪੀ ਦਾ ਮੰਨਣਾ ਹੈ ਕਿ akali dal ਦਾ ਕੋਈ ਆਧਾਰ ਨਹੀਂ ਹੈ। ਲੇਕਿਨ ਉਧਰ akali dal ਦੇ ਲੀਡਰਾਂ ਨੂੰ ਉਮੀਦ ਹੈ, ਖਾਸ ਕਰਕੇ harjit singh bhullar ਉਹਨਾਂ ਨੂੰ, ਉਹਨਾਂ ਦਾ ਮੰਨਣਾ ਹੈ ਕਿ ਸ਼ਹਿਰ ਦੇ ਵਿੱਚ ਬੀਜੇਪੀ ਵੰਡੀ ਹੋਈ ਆ, ਕਾਂਗਰਸ ਪਾਰਟੀ ਵੰਡੀ ਹੋਈ ਆ, shiromani akali dal ਦਾ ਵੋਟਰ ਇਕੱਠਾ ਹੈਗਾ, ਕਿਉਂਕਿ ਪਹਿਲੀ ਦਫਾ ਉਹ ਅੱਡ ਲੜ ਰਿਹਾ ਹੈਗਾ, ਲੇਕਿਨ ਬਹੁਤ ਜ਼ਿਆਦਾ ਲੋਕਾਂ ਨੂੰ ਖੁਸ਼ੀ ਹੈਗੀ ਹੈ ਕਿ shiromani akali dal ਵੀ ਇੱਥੇ ਆਪਣਾ ਵਜੂਦ ਤੇ ਹੋਂਦ ਕਾਇਮ ਕਰਨ ਦੇ ਵਿੱਚ ਕੋਸ਼ਿਸ਼ ਕਰ ਰਿਹਾ। ਉਹਨਾਂ ਇਹ ਵੀ ਕਿਹਾ ਕਿ ਜਿਹੜੀ ਹਰਿਆਣਾ ਦੇ ਇੰਡੀਅਨ ਨੈਸ਼ਨਲ ਲੋਕ ਦਲ ਆ ਉਹ shiromani akali dal ਦੀ ਮਦਦ ਕਰ ਸਕਦੀ ਹੈ। ਹੁਣ ਦੇਖਦੇ ਹਾਂ ਇਸ ਚੰਡੀਗੜ੍ਹ ਸੀਟ ਵਾਸਤੇ shiromani akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਕਿਸ ਨੂੰ ਉਮੀਦਵਾਰ ਬਣਾਉਂਦੇ ਨੇ, harjit singh bhullar, hardeep singh ਜਾਂ ਫਿਰ harjinder kaur. ਚਰਚਾ ਤੇ ਇਹ ਵੀ ਹੈ ਕਿ ਜੇ harjit singh bhullar ਨੂੰ ਉਮੀਦਵਾਰ ਬਣਾਇਆ ਜਾਂਦਾ ਹੈ ਤੇ ਫਿਰ ਉਹ ਬੀਜੇਪੀ ਦੇ ਵੋਟਰਾਂ 'ਚ ਵੀ ਸੰਨ ਲਾ ਸਕਦੇ ਨੇ, ਪਰ ਫੈਸਲਾ shiromani akali dal ਨੇ ਕਰਨਾ। ਫਿਲਹਾਲ ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆ ਗਿਆ। ਦੇਖਦੇ ਰਹੋ A B C Punjab. ਧੰਨਵਾਦ।